ਬੀਤੀ ਦੇਰ ਰਾਤ ਧੀਮਾਨ ਐਗਰੋ ਦੀ ਦੁਕਾਨ ਤੇ ਡੰਡਿਆਂ ਦੇ ਨਾਲ ਹਮਲਾ ਕਰਨ ਦੀ ਗੱਲ ਨੂੰ ਲੈ ਕੇ ਵਪਾਰੀਆਂ ਦੇ ਵਿੱਚ ਕਾਫੀ ਰੋਸ ਹੈ। ਦਰਅਸਲ ਜਿੱਥੇ ਮੇਨ ਰੋਡ ਤੇ ਜਾਮ ਲਗਾ ਦਿੱਤਾ ਗਿਆ ਤੇ ਧੀਮਾਨ ਐਗਰੋ ਦੇ ਮਾਲਕ ਦੀਪਕ ਧੀਮਾਨ, ਜਿਨ੍ਹਾਂ ਦਾ ਕਹਿਣਾ ਹੈ ਕਿ ਧਨੌਰੀ ਪਿੰਡ ਦੇ ਲੋਕਾਂ ਦੇ ਵੱਲੋਂ ਇਹ ਹਮਲੇ ਦੀ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੀ ਨਜ਼ਰ ਆ ਰਿਹਾ ਹੈ ਕਿ ਕਿਵੇਂ ਡਾਂਗਾ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਗਾਲਾਂ ਕੱਢ ਕੇ ਲਲਕਾਰੇ ਛੱਡੇ ਜਾ ਰਹੇ ਨੇ। ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਗਿਆ ਕਿ ਸਮਾਣਾ ਸ਼ਹਿਰ ਦਾ ਕੋਈ ਵਾਰਸ ਨਹੀਂ ਹੈ। ਵਪਾਰੀਆਂ ਤੇ ਰੋਜ਼ਾਨਾ ਹਮਲੇ ਹੋ ਰਹੇ ਨੇ, ਪਰ ਪ੍ਰਸ਼ਾਸਨ ਕੁੰਭਕਰਨੀ ਨੀਂਦ ਸੁੱਤਾ ਪਿਆ ਤੇ ਜਦ ਤੱਕ ਹਮਲਾਵਰ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ ਹੈ ਨਾ, ਵਪਾਰੀਆਂ ਦਾ ਕਹਿਣਾ ਹੈ ਕਿ ਸੰਘਰਸ਼ ਜਾਰੀ ਰਹੇਗਾ। ਧਰਨਿਆਂ ਨੂੰ ਵੇਖਦਿਆਂ ਸਿਟੀ ਪੁਲਿਸ ਮੁਖੀ ਦੇ ਨਾਲ ਵਪਾਰੀ ਕਿਵੇਂ ਉਲਝਦੇ ਨੇ, ਬਾਰ-ਬਾਰ ਇਹ ਕਿਹਾ ਜਾ ਰਿਹਾ ਹੈ ਕਿ ਜਿੱਥੇ ਪੁਲਿਸ ਦੀ ਕਾਰਗੁਜ਼ਾਰੀ ਤੇ ਵਪਾਰੀ ਕਾਫੀ ਨਾਰਾਜ਼। ਹਾਲਾਂਕਿ ਪੁਲਿਸ ਦੇ ਵੱਲੋਂ ਬਾਰ-ਬਾਰ ਕਿਹਾ ਜਾ ਰਿਹਾ ਹੈ ਕਿ ਥੋੜਾ ਟਾਈਮ ਦਿਓ, ਹਮਲਾ ਕਰਨ ਵਾਲਿਆਂ ਨੂੰ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ, ਪਰ ਇਸ ਮਾਮਲੇ ਦੇ ਵਿੱਚ ਵਪਾਰੀ ਕਾਫੀ ਰੋਸ ਦੇ ਵਿੱਚ ਨਜ਼ਰ ਆ ਰਹੇ ਨੇ।
ਦੁਕਾਨ ਦੇ ਬਾਰੇ ਨੰਗਾ ਨਾਚ ਕਰ ਗਏ ਨੇ। ਇਹਨੂੰ ਰਾਤ ਨੂੰ ਕੁਝ ਹੋ ਗਿਆ, ਕਿਹਦੀ ਜ਼ਿੰਮੇਵਾਰੀ ਹੈ? ਜਿਹਦੇ ਕਰਕੇ ਅਸੀਂ ਸਾਰੀ ਬਾਜ਼ਾਰ ਅਸੀਂ ਇਹਦੇ ਨਾਲ ਖੜੇ ਹਾਂ। ਕੱਲ ਨੂੰ ਕੋਈ ਇਹਦੇ ਨਾਲ ਅਵੀ ਨਵੀ ਹੁੰਦੀ ਆ, ਅਸੀਂ ਸਾਰੀ ਬਾਜ਼ਾਰ ਲੜਾਂਗੇ। ਸਾਨੂੰ ਤਾਂ ਇਹ ਵੀ ਤੁਸੀਂ ਉਹਨਾਂ ਨੂੰ ਫੜ ਲਿਆਓ ਸਰ।
ਅਸੀਂ ਵੀ ਤੁਹਾਡੀ ਸਿਕਿਉਰਿਟੀ ਵਾਸਤੇ ਹੀ ਆ, ਅਸੀਂ ਵੀ ਤੁਹਾਡੀ ਸਿਕਿਉਰਿਟੀ ਵਾਸਤੇ ਹੀ ਆ ਯਾਰ।
ਅਸੀਂ ਇਹਦੀ ਸਿਕਿਉਰਿਟੀ ਕਰਾਂਗੇ ਜੀ, ਕੋਈ ਐਸੀ ਗੱਲ ਨਹੀਂ। ਤੁਸੀਂ ਉਹ ਬੰਦੇ ਫੜ ਕੇ ਲਿਆਓ, ਤੁਸੀਂ ਉਹ ਬੰਦੇ ਫੜ ਕੇ ਲਿਆਓ, ਸਾਨੂੰ ਉਹ ਹੋ ਜਾਊਗਾ ਹਾਂ ਵੀ ਪੁਲਿਸ ਨੇ ਵਧੀਆ ਕੰਮ ਕੀਤਾ।
ਅਸੀਂ ਬੰਦੇ ਫੜਾਂਗੇ ਹੀ, ਅਸੀਂ ਇਹ ਗੱਲ
ਇਹਨਾਂ ਦੀ ਸਿਕਿਉਰਿਟੀ ਵਾਸਤੇ ਖੜਾ।
ਅਸੀਂ ਸਿਕਿਉਰਿਟੀ ਵਾਸਤੇ ਹੀ ਖੜੇ ਹਾਂ ਤੁਹਾਡੇ, ਅਸੀਂ ਸਿਕਿਉਰਿਟੀ ਵਾਸਤੇ ਹੀ ਆ।
ਆਹ ਦੇਖੋ ਸਰੇਆਮ ਕਿਵੇਂ ਗੁੰਡਾਗਰਦੀ ਕੀਤੀ ਆ, ਦੇਖੋ ਸਰ।
ਮੈਂ ਕਹਣਾ ਤੁਸੀਂ ਸਾਡੇ ਕੋਲ ਕੰਪਲੇਂਟ ਦਿੱਤੀ ਨੂੰ ਹਜੇ ਹਾਰਡਲੀ 10 ਮਿੰਟ ਵੀ ਨਹੀਂ ਹੋਏ। 10 ਮਿੰਟਾਂ ਤੋਂ ਪਹਿਲਾਂ ਨਾਲ ਹੀ ਤੁਹਾਡੇ ਬੰਦੇ ਭੇਜੇ ਆ।
ਤੁਸੀਂ ਆਪਣਾ ਬੰਦੇ ਲਿਆਓ, ਅਸੀਂ ਤਾਂ ਵੈਸੇ ਬੈਠੇ ਆ ਜੀ, ਅਸੀਂ ਤੁਹਾਡੀ ਇੰਤਜ਼ਾਰ 'ਚ ਬੈਠੇ, ਤੁਸੀਂ ਲਿਆਓ ਇੱਕ ਵਾਰ।
ਅਸੀਂ ਬੰਦਿਆਂ ਦੇ ਮਗਰ ਨਹੀਂ ਲੱਗਾ। ਹੁਣ ਜਦੋਂ ਅਸੀਂ ਇੱਧਰਲੇ ਪਾਸੇ ਆ ਗਏ, ਫਿਰ ਉਧਰੋਂ ਮੈਂ ਇਹਨਾਂ ਨੂੰ ਵਾਪਸ ਬੁਲਾ ਲਿਆ।
ਹਾਂਜੀ, ਨਹੀਂ ਅਸੀਂ ਤੁਹਾਨੂੰ ਇਹ ਨਹੀਂ ਕਹਿੰਦੇ ਵੀ ਤੁਸੀਂ ਸਾਡੇ ਮਗਰ ਕੋਈ ਨਹੀਂ, ਅਸੀਂ ਸਾਡੀ ਇਹਨਾਂ ਦੀ ਸਿਕਿਉਰਿਟੀ ਵਾਸਤੇ ਸਾਰਾ ਬਾਜ਼ਾਰ ਖੜਾ ਸਾਡਾ।
ਅਸੀਂ ਹੈਗੇ ਆ
ਅਸੀਂ ਤਾਂ ਇਹ ਕਹਿੰਦੇ ਵੀ ਤੁਸੀਂ ਉਹਨਾਂ ਨੂੰ
ਕੁਮਾਰ ਹੈ ਜੀ।
ਦੀਪ ਕੁਮਾਰ ਜੀ, ਤੁਹਾਡੀ ਦੁਕਾਨ ਤੇ ਹਮਲਾ ਕੀਤਾ ਜੀ?
ਹਾਂਜੀ, ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਹਿਲਾਂ ਤਾਂ ਅਸੀਂ ਇਹਨਾਂ ਨੂੰ ਸਮਾਨ ਜਿਹੜਾ ਇਹ ਲੈ ਕੇ ਦੀ 6 ਮਹੀਨੇ ਪਹਿਲਾਂ, ਉਹ ਅਸੀਂ ਵਾਪਸ, ਅਸੀਂ ਇਹਨਾਂ ਨੂੰ ਮਨਾ ਕਰਤਾ ਵੀ ਇਹ ਵਾਪਸ ਨਹੀਂ ਹੁੰਦਾ ਹੈਗਾ। ਫਿਰ ਸਾਨੂੰ ਗਾਲਾਂ ਕੱਢਣ ਲੱਗ ਗਿਆ ਜੀ ਮੁੰਡਾ ਪੁਲਿਸ ਵਾਲਾ, ਕਰਤਾਰ ਧਨੌਰੀ ਪਿੰਡ ਦੇ ਨਹੀਂ, ਕਰਤਾਰ ਸਿੰਘ ਦਾ ਮੁੰਡਾ ਜੀ, ਛੋਟਾ ਸਭ ਤੋਂ ਪੁਲਿਸ ਵਾਲਾ ਜੀ ਉਹ।
ਫੜ ਕੇ ਲਿਆਣਾ, ਅਸੀਂ ਤਾਂ ਫਿਰ ਉੱਠ ਜਾਂਗੇ, ਹੋਰ ਕੀ ਆ। ਬੰਦੀ ਕਾਰਵਾਈ ਜਿਹੜੀ ਹੈਗੀ, ਹਾਂ ਕਾਰਵਾਈ ਪਾਣ।
ਉਸ ਤੋਂ ਬਾਅਦ ਉਹ ਚਲਿਆ ਗਿਆ, ਮੈਨੂੰ ਧਮਕੀਆਂ ਦਿੰਦਾ ਰਿਹਾ ਵੀ ਤੈਨੂੰ ਦੱਸਦਾ ਬਾਹਰ ਆ ਕੇ, ਬਾਹਰ ਆ ਤੂੰ ਦੁਕਾਨ ਤੋਂ। ਉਹ ਚਲਿਆ ਗਿਆ, ਆਪਣੇ ਭਾਈਆਂ ਨੂੰ ਲੈ ਕੇ ਆ ਗਿਆ, ਉਹ ਡਾਂਗਾ ਡੂੰਗਾ ਚੱਕ ਕੇ ਆ ਗਏ, ਸਾਨੂੰ ਮਾਰਨ ਦੀ ਉਹਨਾਂ ਨੇ ਧਮਕੀ ਦਿੱਤੀ ਹੈ, ਕਹਿੰਦਾ ਤੁਹਾਨੂੰ ਘਰ ਨਹੀਂ ਪਹੁੰਚਣ ਦਿੰਦੇ ਅੱਜ।
ਕਿੰਨੇ ਕੁ ਬੰਦੇ ਸੀ?
ਤਿੰਨ ਬੰਦੇ ਦਾ, ਤਿੰਨ ਭਾਈ ਤਾਂ ਉਹ ਆਪ ਹੀ ਸੀਗੇ ਜੀ, ਤਿੰਨ ਭਾਈ ਤਾਂ ਉਹ ਆਪ ਹੀ ਸੀਗੇ, ਸਾਨੂੰ ਐ ਨਹੀਂ ਪਤਾ ਵੀ ਉਹਨਾਂ ਨਾਲ ਕੌਣ ਸੀ, ਤਿੰਨ ਭਾਈ ਤਾਂ ਆਪ ਸੀਗੇ।
ਗੱਡੀ ਡਾਂਗਾ ਲੈ ਕੇ ਆਏ ਸੀ ਉਹ?
ਡਾਂਗਾ ਲੈ ਕੇ ਆਏ ਸੀਗੇ ਜੀ, ਉਹ
ਡਾਂਗਾ ਕਿਰਪਾਨਾਂ ਸਰੇਆਮ ਤੁਹਾਨੂੰ ਵੀਡੀਓ ਜਿਹੜੀ ਹੈ ਤੁਹਾਡੇ ਪਰਸਨਲ ਚ ਪਾਤੀ ਹੈ,
ਲੋਹੇ ਦਾ ਪਤਾ ਨਹੀਂ ਕੀ ਕੀ ਸਮਾਨ ਸੀਗਾ, ਵੀਡੀਓ ਹੈਗੀ ਆ, ਉਹ 'ਚ ਦੇਖ ਲਿਓ ਜੀ।
ਦਾਤਰੀਆਂ ਵਗੈਰਾ ਸੀਗੀਆਂ।
ਕੀ ਸਮਾਣੇ ਦਾ ਹਾਲਾਤ ਹੈ?
ਸਮਾਣੇ ਦੇ ਹਾਲਾਤ ਸ਼ਰਮਾ ਜੀ ਬਹੁਤ ਜ਼ਿਆਦਾ ਖਰਾਬ ਨੇ। ਕੁਝ ਦਿਨ ਪਹਿਲਾਂ ਵੀ ਸਾਡੇ ਉਰੇ ਧਨੀਰਾਮ ਬਾਜ਼ਾਰ ਦੇ ਵਿੱਚ ਜਿਹੜੇ ਬੀਜਾਂ ਦੇ ਕੰਮ ਕਰਦੇ ਨੇ ਸਾਲੂ ਜੀ, ਸਾਡੇ ਛੋਟੇ ਭਾਈ ਨੇ, ਉੱਥੇ ਵੀ ਕੁਝ ਲੋਕ ਆ ਕੇ ਉਹਨਾਂ ਨੂੰ ਡਰਾ ਕੇ ਧਮਕਾ ਕੇ ਪੈਸੇ ਦੀ ਮੰਗ ਕਰਦੇ ਸੀ। ਪਰ ਸਾਡੇ ਜਿਹੜੇ ਵਪਾਰੀ ਲੋਕ ਨੇ ਔਰ ਸਾਡਾ ਜਿਹੜਾ ਭਾਰਤੀ ਜਨਤਾ ਪਾਰਟੀ ਸਮਾਣੇ ਦਾ ਯੂਨਿਟ ਹੈ, ਉਹ ਜਿਹੜੇ ਵੀ ਵਪਾਰੀ ਨਾਲ ਕਿਤੇ ਧੱਕਾ ਹੁੰਦਾ ਹੈ ਤਾਂ ਅਸੀਂ ਉਹਦੇ ਖਿਲਾਫ ਜਾ ਕੇ ਖੜ੍ਹਦੇ ਹਾਂ। ਅੱਜ ਵੀ ਇਹੀ ਮੇਨ ਰੋਡ ਦੇ ਉੱਪਰ ਅਸੀਂ ਦੇਖਿਆ ਵੀ ਇੱਕ ਛੋਟੀ ਜਿਹੀ ਦੁਕਾਨ ਤੇ ਆ ਕੇ 6 ਮਹੀਨੇ ਪਹਿਲਾਂ ਕੋਈ ਸਮਾਨ ਲੈ ਕੇ ਗਿਆ ਹੈ ਔਰ ਉਸ ਤੋਂ ਬਾਅਦ ਆ ਕੇ ਉਹਨੂੰ ਡਰਾ ਧਮਕਾ ਕੇ ਗੰਡਾਸੇ ਬਰਛੀਆਂ ਲੈ ਕੇ ਉਹ 'ਤੇ ਹਮਲਾ ਕਰ ਦੇਣਾ। ਬਹੁਤ ਬੁਰੇ ਹਾਲਾਤ ਨੇ ਪੰਜਾਬ ਦੇ, ਛੱਡੋ ਸਮਾਣੇ ਦੇ, ਬਹੁਤ ਜ਼ਿਆਦਾ ਬੁਰੇ ਹਾਲ ਨੇ। ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਜਿਹੜੇ ਵਪਾਰੀ ਨੇ ਉਹਨਾਂ ਨੂੰ ਧਰਨਾ ਲਾਉਣ ਵਾਸਤੇ ਨਾ ਮਜਬੂਰ ਕਰਨ, ਜਿਹੜੇ ਲੋਕ ਇਹੋ ਜਿਹੇ ਗੁੰਡਾ ਅਨਸਰ ਨੇ ਉਹਨਾਂ ਨੂੰ ਫੜ ਕੇ ਜੇਲ੍ਹ ਦੇ ਅੰਦਰ ਕਰੀਏ ਤਾਂ ਕਿ ਜਿਹੜੇ ਸਾਡੇ ਵਪਾਰੀ ਨੇ ਉਹ ਚੈਨ ਦੀ ਨੀਂਦ ਸੋ ਸਕਣ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਪ੍ਰਸ਼ਾਸਨ।
ਸਾਡੇ ਆਪਣਾ ਮੇਨ ਰੋਡ ਦੇ ਵੀ ਆਪਣਾ ਜਿਹੜਾ ਹੈ ਵਿੱਕੀ ਸਵੀਟ ਦੇ ਨਾਲ ਦੁਰਗਾ ਐਗਰੋ ਵਾਲੇ ਨੇ, ਉਹਨਾਂ ਦੀ ਦੁਕਾਨ ਦੇ ਉੱਤੇ ਜਿਹੜਾ ਹੈ 6 ਮਹੀਨੇ ਪਹਿਲੇ ਕੁਝ ਲੋਕ ਸਮਾਨ ਲੈ ਗਏ ਸੀਗੇ। ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਗਰੰਟੀ ਹੈ ਸਮਾਨ ਦੀ, ਉਹ ਇੱਕ ਦਿਨ ਦੀ ਹੀ ਹੁੰਦੀ ਹੈ ਤੇ ਉਹ 6 ਮਹੀਨੇ ਬਾਅਦ ਯੂਜ਼ ਕਰਕੇ ਸਮਾਨ ਜਿਹੜਾ ਹੈ ਵਾਪਸ ਧੱਕੇ ਨਾਲ ਵਾਪਸ ਕਰਨ ਵਾਸਤੇ ਆਏ। ਜਦੋਂ ਮਨਾ ਕੀਤਾ ਤੇ ਇਹਨਾਂ ਉੱਤੇ ਜਿਹੜਾ ਹੈ ਅਟੈਕ ਕੀਤਾ ਤੇ ਮਾਰਨ ਦੀਆਂ ਧਮਕੀਆਂ ਦਿੱਤੀਆਂ ਤੇ ਗੁੰਡਾਗਰਦੀ ਜਿਹੜੀ ਹੈ ਸਰੇਆਮ ਵੀਡੀਓ ਜਿਹੜੀ ਆ ਬਣੀ ਪਈ ਹੈ, CCTV ਦੇ ਵਿੱਚ ਆਈ ਹੋਈ ਹੈ। ਅਸੀਂ ਇਹ ਕਹਿ ਰਹੇ ਹਾਂ ਵੀ ਇਹ ਰੋਜ਼ ਦੀ ਰੋਜ਼ ਇਹ ਬੰਦੇ ਪਹਿਲੇ ਤਾਂ ਇੱਕ ਆਇਆ ਸੀਗਾ, ਬਾਅਦ ਚ ਦੋ ਗੱਡੀਆਂ ਦੇ ਵਿੱਚ ਆਏ ਨੇ।
ਕਿੰਨੇ ਬੰਦੇ ਆਏ ਇਸ ਦੁਕਾਨ ਤੇ?
ਇਹ ਦੇਖੋ, ਤਿੰਨ ਚਾਰ ਬੰਦੇ ਤਾਂ ਅਸੀਂ ਸਰੇਆਮ ਤਲਵਾਰਾਂ ਗੰਡਾਸੀਆਂ ਲਹਿਰਾਂਦੀਆਂ ਦਿਖੀਆਂ। ਤੇ ਅਸੀਂ ਇਹ ਕਹਿੰਦੇ ਵੀ ਸਾਡਾ ਜਿਹੜਾ ਵਪਾਰੀ ਹੈ ਉਹਨਾਂ ਨੂੰ ਇੰਨਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਵੀ ਸਾਡਾ ਸਮਾਣੇ ਦਾ ਪ੍ਰਸ਼ਾਸਨ ਜਿਹੜਾ ਹੈ ਸੁੱਤਾ ਪਿਆ ਸੀ। ਉਹ ਇਸ ਨੂੰ ਜਗਾਉਣ ਪਿੱਛੇ ਹੀ ਅੱਜ ਇਹ ਧਰਨਾ ਲਾਇਆ ਵੀ ਰੋਜ਼-ਰੋਜ਼ ਦੀਆਂ ਜਿਹੜੀਆਂ ਇਹ ਗੁੰਡਾਗਰਦੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਬਾਜ਼ਾਰਾਂ ਦੇ ਵਿੱਚ ਸ਼ਾਮ ਨੂੰ ਜਿਹੜਾ ਹੈ ਪ੍ਰਸ਼ਾਸਨ ਵੱਲੋਂ ਜਿਹੜਾ ਹੈ ਇੱਥੇ ਪੂਰੀ ਨਾਕਾਬੰਦੀ ਹੋਣੀ ਚਾਹੀਦੀ ਹੈ ਤੇ ਇਹੋ ਜਿਹੇ ਜਿਹੜੇ ਗੁੰਡਾ ਅਨਸਰ ਨੇ ਇਹਨਾਂ ਨੂੰ ਪਕੜ ਕੇ ਇਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਆ। ਔਰ ਅੱਜ ਜਿਹੜਾ ਇਹ ਸਾਨੇ ਅੱਜ ਧਰਨਾ ਲਾਇਆ, ਜਦ ਤੱਕ ਇਹ ਬੰਦੇ ਪਕੜੇ ਨਹੀਂ ਜਾਂਦੇ ਤਬ ਤੱਕ ਅਸੀਂ ਬਾਜ਼ਾਰ ਵੱਲੋਂ ਜਿਹੜਾ ਹੈ ਇੱਥੇ ਬੈਠ ਕੇ ਅਸੀਂ ਜਿਹੜਾ ਹੈ ਧਰਨਾ ਲਾਵਾਂਗੇ।